Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਨਵੇਂ ਤੋਂ ਨਵੇਂ ਕੁਆਲਿਟੀ, ਵਧੀਆ ਕੁਆਲਿਟੀ, ਬਿਲਕੁਲ ਫੈਂਸੀ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ ਜੀ। ਆ ਦੇਖੋ, ਮੈਂ ਕਹਿੰਦਾ ਥੋੜੀ ਜਿਹੀ ਕਢਾਈ ਵਾਲਾ ਕੰਮ ਹੋਵੇ, ਸਪੈਸ਼ਲ ਵਧੀਆ ਹੈਂਡ ਵਰਕ ਦਾ ਕੰਮ ਹੈਗਾ। ਨਾਲ ਪੌਂਚੇ ਦੇ ਉੱਤੇ ਕਢਾਈ ਹੈ, ਨਾਲ ਦੁਪੱਟਾ ਪੂਰਾ ਫੈਂਸੀ ਲੱਗਿਆ ਹੋਇਆ ਇਹਦੇ ਨਾਲ ਜੀ। ਦੁਪੱਟਾ ਦੇਖੋ ਜੀ, ਕਿੰਨਾ ਸ਼ਾਨਦਾਰ ਦੁਪੱਟਾ, ਨਾਲ ਔਰਗੈਂਜਾ ਦਾ ਦੁਪੱਟਾ ਹੈਗਾ। ਪੂਰਾ ਵਧੀਆ ਫੈਂਸੀ ਵਿਆਹ ਸ਼ਾਦੀ ਵਾਲੀ ਕੁਆਲਿਟੀ ਦੇ ਉੱਤੇ ਬਰੀਕ ਕਢਾਈ ਦਾ ਕੰਮ ਹੈ ਸਾਰਾ। ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਦੇ ਉੱਤੇ। ਹਰ ਕਿਸਮ ਦੇ ਸੂਟਾਂ ਦਾ ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਸੇਲ ਮੇਲਾ ਚੱਲੀ ਜਾਂਦਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈਗੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ, ਕਿੰਨਾ ਸ਼ਾਨਦਾਰ ਸੂਟ ਹੈ, ਨਾਲ ਪੌਂਚੇ ਤੇ ਕਢਾਈ ਹੈਗੀ। ਜਿਹੜਾ ਮਾਰਕੀਟ ਦੇ ਵਿੱਚ ਆਮ ਸੂਟ ਇਹ ਬਾਈ ਸੌ ਪੱਚੀ ਸੌ ਦੇ ਲਗਭਗ ਵਿਕਦਾ ਹੈਗਾ। ਸਾਡੇ ਕੋਲ ਸੇਲ ਦੇ ਉੱਤੇ ਲਾਤਾ ਸਿਰਫ ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਜੀ। ਇਹ ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਬਹੁਤ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ। ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ, ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਹੈ, ਇੱਕ ਡਿਜ਼ਾਈਨ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। ਫੈਂਸੀ ਕਲਰ ਆ ਦੇਖੋ ਜੀ, ਸਾਰੇ ਸ਼ਾਨਦਾਰ ਕਲਰ ਨੇ ਹੈਗੇ। ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ, ਤਰ੍ਹਾਂ ਤਰ੍ਹਾਂ ਦੀ ਵੈਰਾਈਟੀ, ਨਵੇਂ ਨਵੀਂ ਕੁਆਲਿਟੀ, ਬਿਲਕੁਲ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਜੀ ਕਢਾਈ ਵਾਲੀ ਵੈਰਾਈਟੀ ਜਿਹੋ ਜਿਹੀ ਮਰਜ਼ੀ ਲੈ ਸਕਦੇ ਹੋ ਜੀ। ਆ ਦੇਖੋ ਜੀ, ਸਾਰੇ ਰੰਗ ਤੇ ਡਿਜ਼ਾਈਨ ਦੇ ਵਿੱਚ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ। ਥੋੜ੍ਹੀ ਜਿਹੀ ਕਢਾਈ ਦੇ ਕੰਮ ਵਾਲਾ ਕੱਪੜਾ ਸਪੈਸ਼ਲ ਔਰਗੈਂਜੇ ਦੇ ਉੱਤੇ, ਜਿਹੜਾ ਅੱਜ ਕੱਲ੍ਹ ਫੈਂਸੀ ਵਿਆਹ ਸ਼ਾਦੀਆਂ ਵਾਸਤੇ ਚੱਲਦਾ ਹੈ। ਆਹ ਦੇਖੋ, ਆਹ ਕੰਮ ਹੈ ਜੀ ਕਢਾਈ ਦਾ, ਹੈਂਡ ਵਰਕ ਦਾ ਕੰਮ ਹੈ ਨਾਲ ਸਾਰਾ, ਬਿਲਕੁਲ ਫੈਂਸੀ ਕੁਆਲਿਟੀ ਹੈਗੀ। ਆਹ ਪੌਂਚੇ ਤੇ ਕਢਾਈ ਆ ਗਈ ਨਾਲ, ਆਹ ਦੁਪੱਟਾ ਆ ਗਿਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਦੁਪੱਟਾ ਦੇਖੋ ਕਿੱਡਾ ਵੱਡਾ ਲੱਗਿਆ ਜੀ, ਪੂਰਾ ਵੱਡਾ ਖੁੱਲ੍ਹਾ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਚੱਲੀ ਜਾਂਦਾ ਹੈਗਾ। ਇਹਦਾ ਰੇਟ ਵੀ ਸਿਰਫ ਸਾਢੇ ਚੌਦਾਂ ਸੌ ਰੁਪਏ ਹੈ ਜੀ। ਸਾਢੇ ਚੌਦਾਂ ਸੌ ਰੁਪਏ ਦੇ ਵਿੱਚ ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਨੇ ਸਾਰੇ, ਐਕਸਟਰਾ ਕਲਰ, ਐਕਸਟਰਾ ਕੁਆਲਿਟੀ, ਬਿਲਕੁਲ ਫੈਂਸੀ ਡਿਜ਼ਾਈਨਿੰਗ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰੋ ਤੇ ਟਰਾਲੀ ਬੈਗ ਬਿਲਕੁਲ ਫ੍ਰੀ ਪਾਓ।
ਡਿਜ਼ਾਈਨਿੰਗ ਬਹੁਤ ਆਏ ਹੋਏ ਨੇ ਜੀ ਵਿਆਹ ਸ਼ਾਦੀਆਂ ਕਰਕੇ ਜੀ। ਨਵੀਂ ਵੈਰਾਈਟੀ ਨਿੱਤ ਨਵੀਂ ਆਉਂਦੀ ਰਹਿੰਦੀ ਹੈਗੀ। ਆ ਜਾਓ। ਨਿੱਤ ਨਵੀਂ ਵੈਰਾਈਟੀ ਆਉਂਦੀ ਰਹਿੰਦੀ ਹੈ ਜੀ ਵਿਆਹ ਸ਼ਾਦੀਆਂ ਕਰਕੇ। ਹੋਰ ਵੈਰਾਈਟੀਆਂ ਬਥੇਰੀਆਂ ਨੇਗੀਆਂ। ਸਕਰੀਨਸ਼ਾਟ ਲੈ ਕੇ ਆਓ, ਸਾਮਾ ਡਿਜ਼ਾਈਨ ਲੈ ਕੇ ਜਾਓ। ਜੇ ਆਨਲਾਈਨ ਮੰਗਾਉਣਾ ਤਾਂ ਆਨਲਾਈਨ ਵੀ ਮੰਗਾ ਸਕਦੇ ਹੋ ਜੀ। ਆਹ ਪੌਂਚੇ ਤੇ ਕਢਾਈ ਆ ਗਈ ਜੀ ਨਾਲ ਇਹਦੇ। ਆਹ ਦੁਪੱਟਾ ਆ ਗਿਆ। ਕੁੜੀਆਂ ਵਾਲੀ ਕੁਆਲਿਟੀ ਹੈ ਜੀ, ਬਿਲਕੁਲ ਵਧੀਆ। ਦੁਪੱਟੇ ਦੁਪੱਟੇ ਪੂਰੇ ਵਧੀਆ ਨਾਲ ਲੱਗੇ ਹੋਏ ਨੇ ਸਾਰੇ, ਪੂਰੇ ਵੱਡੇ ਸਾਈਜ਼ ਦੇ ਦੁਪੱਟੇ ਨੇਗੇ। ਪੂਰੇ ਪੂਰੇ ਵੱਡੇ ਸਾਈਜ਼ ਦਾ ਦੁਪੱਟਾ, ਪੂਰਾ ਵਧੀਆ ਸੂਟ ਆ ਜੀ ਸਾਰੇ, ਪੂਰੀ ਫੈਂਸੀ ਕੁਆਲਿਟੀ ਦੇ ਉੱਤੇ ਹੈਗਾ। ਸਿਰਫ ਸਾਢੇ ਚੌਦਾਂ ਸੌ ਦਾ ਸੂਟ ਕਰਤਾ ਜੀ, ਸਾਢੇ ਚੌਦਾਂ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ।